ਜਦੋਂ ਸ਼ਰਾਬ ਪੀ ਲੈਂਦੇ ਸੀ, ਇੱਕ ਵਾਰੀ ਤੁਸੀਂ ਕਹਿ ਦਿੰਦੇ ਹੋ ਵੀ ਮੈਂ ਤਾਂ ਚਲੀ ਜਾਣਾ ਛੱਡ ਕੇ, ਫਿਰ ਉਹਨਾਂ ਨੇ ਤੜਕੇ ਦੇਖਿਆ ਤੁਸੀਂ ਗਏ ਨਹੀਂ। ਮਤਲਬ ਵੀ ਸ਼ਰਾਬੀ ਨੂੰ ਅਪਣਾ ਲੈਣਾ ਜਾਂ ਉਹਦੀਆਂ ਆਦਤਾਂ ਨੂੰ ਅਪਣਾ ਲੈਣਾ। ਅੱਜ ਕੱਲ੍ਹ ਜੇ ਅਸੀਂ ਦੇਖੀਏ ਨਾ ਤੇ 100 ਦੇ ਵਿੱਚੋਂ 80 ਔਰਤਾਂ ਇਹ ਗੱਲ ਕਹਿੰਦੀਆਂ ਨੇ ਕਿ ਮੇਰੇ ਘਰ ਵਾਲਾ ਸ਼ਰਾਬ ਪੀਂਦਾ, ਮੈਂ ਨਹੀਂ ਇਹਦੇ ਨਾਲ ਰਹਿਣਾ।
ਮੈਨੂੰ ਐਂ ਲੱਗਦਾ ਸੀ ਮੈਂ ਇੱਥੋਂ ਹੀ ਦੁਨੀਆ ਮੇਰੀ ਸ਼ੁਰੂ ਤੇ ਇਸ ਬੰਦੇ ਤੇ ਖਤਮ।
ਭਾਵੇਂ ਜਿੰਨੀ ਮਰਜ਼ੀ ਪੀ ਲੈ, ਮੈਂ ਨਹੀਂ।
ਜੋ ਮਰਜ਼ੀ ਕਰ ਲੇ, ਪੀ ਲੇ, ਨਾ ਪੀ ਲੇ, ਜੋ ਵੀ ਹੈ, ਜੋ ਮਰਜ਼ੀ ਕਰੀਏ। ਮੈਂ ਤੇ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਸ਼ਰਾਬ ਨਾ ਪੀਓ, ਕਿਤੇ ਹੋਰ ਅਫੇਅਰ ਕਰ। ਬਰਾੜ ਸਾਹਿਬ ਪਤਾ ਨਹੀਂ ਕਿੰਨੀ ਵਾਰੀ ਹਸਪੀਟਲ ਗਏ ਸੀ, ਕਿੰਨੀ ਵਾਰੀ ਹਸਪੀਟਲ ਗਏ ਸੀ, ਕਿੰਨੀ ਵਾਰੀ ਅਸੀਂ ਉਹਨਾਂ ਨੂੰ ਦੁਨੀਆ ਭਰ ਨੂੰ ਮੈਂ ਲੈ ਆਂਦਾ ਸੀ, ਹਾਏ ਇਹਨਾਂ ਨੂੰ ਸਮਝਾਓ।
ਠੀਕ ਹੈ।
ਮੈਨੂੰ ਐ ਸੀ ਕਿਸੇ ਵੀ ਤਰੀਕੇ ਇਸ ਬੰਦੇ ਨੂੰ ਮੈਂ ਬਚਾਉਣਾ ਹੈ।
ਅਸੀਂ ਉਹ ਗੱਲ ਕਰਦੇ ਹਾਂ ਵੀ ਜਦੋਂ ਮਤਲਬ ਸ਼ਰਾਬ ਪੀ ਲੈਂਦੇ ਸੀ, ਇੱਕ ਵਾਰੀ ਤੁਸੀਂ ਕਹਿ ਦਿੰਦੇ ਹੋ ਵੀ ਮੈਂ ਤਾਂ ਚਲੀ ਜਾਣਾ ਛੱਡ ਕੇ, ਫਿਰ ਉਹਨਾਂ ਨੇ ਤੜਕੇ ਦੇਖਿਆ ਤੁਸੀਂ ਗਏ ਨਹੀਂ। ਮਤਲਬ ਵੀ ਸ਼ਰਾਬੀ ਨੂੰ ਅਪਣਾ ਲੈਣਾ ਜਾਂ ਉਹਦੀਆਂ ਆਦਤਾਂ ਨੂੰ ਅਪਣਾ ਲੈਣਾ। ਅੱਜ ਕੱਲ੍ਹ ਜੇ ਅਸੀਂ ਦੇਖੀਏ ਨਾ ਤੇ 100 ਦੇ ਵਿੱਚੋਂ 80 ਔਰਤਾਂ ਇਹ ਗੱਲ ਕਹਿੰਦੀਆਂ ਨੇ ਕਿ ਮੇਰੇ ਘਰ ਵਾਲਾ ਸ਼ਰਾਬ ਪੀਂਦਾ, ਮੈਂ ਨਹੀਂ ਇਹਦੇ ਨਾਲ ਰਹਿਣਾ, ਇਹ ਤਾਂ ਨਸ਼ੇ ਕਰਦਾ। ਤਾਂ ਮੈਂ ਕਹਿੰਦਾ ਹੁੰਦਾ ਜਿਨ੍ਹਾਂ ਨੇ ਨਹੀਂ ਛੱਡਣਾ ਉਹਨਾਂ ਨੇ ਚਿੱਟੇ ਵਾਲਿਆਂ ਨੂੰ ਵੀ ਨਹੀਂ ਛੱਡਦੀਆਂ, ਉਹ ਤਾਂ ਆਖਰੀ ਸਫ਼ਰ ਤੱਕ ਜਾਂਦੀਆਂ ਨੇ।
ਨਹੀਂ ਛੱਡਦੀਆਂ।
ਤਾਂ ਤੁਸੀਂ ਦੱਸੋ।
ਸਾਡੇ ਰਿਸ਼ਤੇਦਾਰੀ 'ਚ ਬਥੇਰੀਆਂ ਬਥੇਰੀਆਂ ਹੈਗੀਆਂ ਜਿਹੜੀਆਂ ਚਲੋ ਕਹਿ ਤਾਂ ਦਿੰਦੇ ਕਿ ਬੰਦੇ ਹੀ ਪੀਂਦੇ ਆ, ਬਟ ਗਲਤ ਆ ਪੀਣਾ, ਪੀਣਾ ਨਹੀਂ ਚਾਹੀਦਾ। ਬਟ ਜੇ ਕਿਸੇ ਨੂੰ ਪ੍ਰੋਬਲਮ ਆ ਹੀ ਗਈ ਆ ਤਾਂ ਤੁਸੀਂ ਉਹਦਾ ਘਰ ਸੰਭਾਲੋ, ਉਹਦੇ ਬੱਚੇ ਸੰਭਾਲੋ।
ਹੂੰ
ਜੇ ਬੱਚੇ ਆ ਤਾਂ ਤੁਸੀਂ ਬੱਚਿਆਂ ਤੋਂ ਨਹੀਂ ਮੂੰਹ ਮੋੜ ਸਕਦੇ ਨਾ।
ਹੂੰ
ਤਾਂ ਮੈਂ ਵੇਖਿਆ ਸਾਡੀ ਰਿਸ਼ਤੇਦਾਰੀਆਂ 'ਚ ਹੈਗੀਆਂ ਜਿਹੜੀਆਂ ਸ਼ਰਾਬ ਪੀਣ ਲੱਗ ਗਿਆ ਬੰਦਾ ਤੇ ਮੈਂ ਇਹਦੇ ਰਹਿਣਾ ਹੀ ਨਹੀਂ ਆ, ਮੈਂ ਚਲੇ ਜਾਂਦੀਆਂ ਛੱਡ ਛੱਡ ਕੇ।
ਹੂੰ ਹੂੰ
ਪਰ ਪਤਾ ਨਹੀਂ ਮੇਰਾ ਸ਼ਾਇਦ ਅਲੱਗ ਪਿਆਰ ਸੀ, ਮੈਨੂੰ ਐਂ ਲੱਗਦਾ ਹੁੰਦਾ ਮੇਰਾ ਅਲੱਗ, ਸ਼ਾਇਦ ਹਰ ਇੱਕ ਨੂੰ ਲੱਗਦਾ ਮੇਰਾ ਪਿਆਰ ਅਲੱਗ ਹੈ, ਹੈ ਨਾ।
ਹੂੰ
ਮੈਨੂੰ ਐਂ ਲੱਗਦਾ ਸੀ ਮੈਂ ਇੱਥੋਂ ਹੀ ਦੁਨੀਆ ਮੇਰੀ ਸ਼ੁਰੂ ਤੇ ਇਸ ਬੰਦੇ ਤੇ ਖਤਮ।
ਭਾਵੇਂ ਜਿੰਨੀ ਮਰਜ਼ੀ ਪੀ ਲੈ, ਮੈਂ ਨਹੀਂ।
ਜੋ ਮਰਜ਼ੀ ਕਰ ਲੇ, ਪੀ ਲੇ, ਨਾ ਪੀ ਲੇ, ਜੋ ਵੀ ਹੈ, ਜੋ ਮਰਜ਼ੀ ਕਰੀਏ। ਮੈਂ ਤੇ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਸ਼ਰਾਬ ਨਾ ਪੀਓ, ਕਿਤੇ ਹੋਰ ਅਫੇਅਰ ਕਰ ਲਓ, ਕੁਛ ਹੋਰ ਕਰ ਲਓ। ਜੇ ਤੁਹਾਨੂੰ ਲੱਗ ਰਿਹਾ ਨਾ ਕਿ ਬੋਰਿੰਗ ਜਿਹੀ ਲਾਈਫ ਹੈ, ਕਿਤੇ ਹੋਰ ਚਲ ਜਾਓ।
ਹੂੰ
ਬਟ ਮੈਨੂੰ ਐਂ ਲੱਗਦਾ ਸੀ ਬੰਦਾ ਜਿਉਂਦਾ ਰਹੇ, ਇਹ ਮੈਨੂੰ ਦਿਸਦਾ ਰਹੇ, ਇਹ ਜੋ ਮਰਜ਼ੀ ਕਰੇ ਆਪਦੀ ਜ਼ਿੰਦਗੀ 'ਚ, ਬਟ ਇਹ ਰਵੇ ਬਸ, ਇਹ ਦੁਨੀਆ ਤੇ ਰਵੇ।
ਹੂੰ ਹੂੰ ਸ਼ਾਮ ਨੂੰ ਮੇਰੀਆਂ ਅੱਖਾਂ ਸਾਹਮਣੇ ਆ ਜਾਏ।
ਹਾਂਜੀ ਬਸ, ਹਾਂ। ਮੈਨੂੰ ਐਂ ਹੁੰਦਾ ਸੀ, ਮੈਨੂੰ ਐਂ ਹੋਵੇ ਵੀ ਹਾਂ ਉਹ ਸਲਾਮਤ ਹੈ, ਠੀਕ ਹੈ, ਜੋ ਮਰਜ਼ੀ ਕਰ ਲਏ।
ਹੂੰ ਠੀਕ ਹੈ।
ਪਰ ਪਤਾ ਨਹੀਂ ਉਹ ਕਿਉਂ ਰੱਬ ਨੇ ਨਾ ਰਾਜ ਨੂੰ ਹਰ ਖੁਸ਼ੀ ਦਿੱਤੀ ਸੀ, ਬਰਾੜ ਸਾਹਿਬ ਨੂੰ ਹਰ ਖੁਸ਼ੀ, ਹਰ ਖੁਸ਼ੀ।
ਹੂੰ ਹੂੰ ਹੂੰ
ਪਤਾ ਕਿੱਦਾਂ ਤੁਸੀਂ ਜਿੱਥੇ ਬਹੁਤਿਆਂ ਨਾਲ ਇੱਦਾਂ ਹੁੰਦੀ, ਜਿੱਥੇ ਪਿਆਰ ਕਰਦੇ ਆ ਨਾ, ਉਹ ਪਿਆਰ ਨਹੀਂ ਮਿਲਦਾ।
ਹੂੰ ਹੂੰ
ਪਿਆਰ ਮਿਲ ਗਿਆ। ਅਸੀਂ ਦੋਵੇਂ ਇੱਕ ਦੂਜੇ ਦਾ ਬਹੁਤ ਪਿਆਰ ਕਰਦੇ ਸੀ, ਅਸੀਂ ਇੱਕ ਦੂਜੇ ਨੂੰ ਮਿਲੇ, ਬੱਚੇ ਦਿੱਤੇ।
ਹੂੰ
ਕਈ ਆਂਦੇ ਹੁੰਦੇ ਸਾਨੂੰ ਕੁੜੀ ਚਾਹੀਦੀ ਆ, ਕੁੜੀ ਦੀ ਥਾਂ ਰੱਬ ਨੇ ਕੁੜੀ ਦੇ ਦਿੱਤੀ।
ਹੂੰ ਹੂੰ
ਕਈ ਚਾਹੁੰਦੇ ਹੁੰਦੇ ਕੁੜੀ ਕੁੜੀ ਹੋ ਗਈ ਆ, ਸਾਨੂੰ ਮੁੰਡਾ ਚਾਹੀਦਾ, ਪਰਮਾਤਮਾ ਨੇ ਮੁੰਡਾ ਵੀ ਦਿੱਤਾ, ਔਲਾਦ ਵੀ ਸੋਹਣੀ ਦੇ ਦਿੱਤੀ ਸਾਨੂੰ, ਫੇਮ ਦਿੱਤਾ ਬਹੁਤ ਸਾਰਾ, ਪੈਸਾ ਦੇ ਦਿੱਤਾ ਬਹੁਤ ਸਾਰਾ, ਸੋਹਣੇ ਸ਼ਹਿਰ 'ਚ ਰਹਿੰਦੇ ਸੀਗੇ, ਕਮੀ ਕਿਸੇ ਚੀਜ਼ ਦੀ ਨਹੀਂ ਸੀ।
ਹੂੰ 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 ਹੂੰ
ਪਤਾ ਨਹੀਂ ਪਰਮਾਤਮਾ ਨੇ, ਜਿੱਥੇ ਇਨਸਾਨ ਬੇਵਸ ਹੁੰਦਾ ਨਾ, ਉੱਥੋਂ ਪਰਮਾਤਮਾ ਸ਼ੁਰੂ ਹੋ ਜਾਂਦਾ।
ਹੂੰ
ਮੈਂ ਇਹ ਸੋਚਦੀ ਹਾਂ ਕਿ ਕਿਸਮਤ ਸੀਗੀ, ਇਹ ਲਿਖਿਆ ਹੀ ਇਦਾਂ ਸੀਗਾ, ਇਹ ਇਦਾਂ ਹੀ ਹੋਣਾ ਸੀਗਾ ਤੇ ਇਹ ਇਦਾਂ ਹੀ ਹੋ ਗਿਆ।
ਹੂੰ
ਇਹ ਚੀਜ਼ ਮੈਨੂੰ ਸਬਰ ਦਿੰਦੀ ਹੈ।
ਹੂੰ
ਕਈ ਕਹਿੰਦੇ ਤੁਸੀਂ ਰੱਬ ਨੂੰ ਮੰਨਦੇ ਹੋ, ਮੈਂ ਕਹਿੰਦੀ ਹਾਂ ਕਿ ਮੈਨੂੰ ਨਹੀਂ ਪਤਾ ਰੱਬ ਹੈਗਾ ਨਹੀਂ ਹੈਗਾ, ਪਰ ਮੈਂ ਜਦੋਂ ਬੇਵੱਸ ਸੀ ਉੱਥੇ ਰੱਬ ਸੀ।
ਹੂੰ ਹੂੰ
ਕਿਉਂਕਿ ਮੈਂ ਜਦੋਂ ਬਰਾੜ ਸਾਹਿਬ ਪੀ ਲੈਂਦੇ ਸੀ ਜਾਂ ਬਰਾੜ ਸਾਹਿਬ ਜਦੋਂ ਚਲੇ ਗਏ, ਮੈਂ ਕਿਸੇ ਨੂੰ ਦੋਸ਼ ਨਹੀਂ ਸੀ ਦੇ ਸਕਦੀ, ਮੈਨੂੰ ਕੋਈ ਹੌਸਲਾ ਨਹੀਂ ਸੀ ਦੇ ਸਕਦਾ।
ਹੂੰ
ਫਿਰ ਮੈਨੂੰ ਐਂ ਲੱਗਦਾ ਸੀ ਇਹ ਤਾਂ ਰੱਬ ਨੇ ਕਰਨਾ ਸੀ।
ਹੂੰ
ਉੱਥੇ ਰੱਬ ਸ਼ੁਰੂ ਹੁੰਦਾ ਹੈ, ਇਨਸਾਨ ਬੇਵਸ ਉੱਥੇ ਰੱਬ ਸ਼ੁਰੂ, ਕਿਉਂਕਿ ਅਸੀਂ ਰੱਬ ਨੂੰ ਐਂ ਜੇ ਕਰਕੇ ਦੋਸ਼ ਦੇ ਦਿੰਦੇ ਹਾਂ ਵੀ ਇਹ ਤਾਂ ਰੱਬ ਨੇ ਕੀਤਾ।
ਹੂੰ ਹੂੰ। ਸਹੀ ਗੱਲ ਹੈ।